ਆਇਨਾ ਆਇਨਾ ਸੀਸਾ ਆਇਨਾ ਆਇਨਾ, ਹਮ, ਹਮ, ਆਇਨਾ ਆਇਨਾ।
ਇਸ ਤਰ੍ਹਾਂ ਫਿਰ ਚੋਰੀ ਚੋਰੀ ਮੈਂ ਫਿਰ ਪਾਈ ਜਾਂਦਾ ਸੀ ਤੇ ਫਿਰ ਮੈਂ ਇਸ ਤਰ੍ਹਾਂ ਫੇਮਸ ਹੋ ਗਿਆ। ਕਾਸ਼ ਪੈ ਗਿਆ ਮੰਜੀ ਤੇ ਲੰਮੇ, ਹੂੰ ਹੂੰ, ਉਦੋਂ ਆ ਗਈ ਉਹਨੂੰ ਨੀਂਦ।
ਹੂੰ ਹੂੰ ਉਹਨੇ ਤੰਬੀ ਦੇ ਵਿੱਚ ਹੀ ਮੂਤਤਾ। ਹੂੰ ਹੂੰ।
ਆ ਗਈ ਉਹਦੀ ਮੰਮੀ, ਹੂੰ ਹੂੰ, ਉਹਨੇ ਭੱਜ ਕੇ ਲਾਤੀ ਤੰਬੀ। ਹੂੰ ਹੂੰ।
ਤੇ ਵੈਸੇ ਉਹਨਾਂ ਨੂੰ ਵੈਸੇ ਕਹਿਣਾ ਨਹੀਂ ਚਾਹੀਦਾ, ਐਵੇਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਕਿਉਂਕਿ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦਾ।
ਅੱਜ ਅੱਜ ਜਿਹੜੇ ਕਾਸ਼ ਨੇ ਵਿੱਚੇ ਦਿੱਤਾ ਮੂਤ, ਉਹਨੇ ਲਾਹਤੀ ਆਪਣੀ ਤੰਬੀ, ਉਹ ਤੇਰਾ ਯਾਰ ਦੋਸਤ ਹੈ ਕੋਈ ਕਿ ਵੈਸੇ ਹੀ ਉਹਦਾ ਨਾਂ ਕਾਸ਼ ਕਹਿ ਤਾ ਜੀ?
ਠੰਨ ਠੰਨ। ਆਪ ਮੈਂ ਤੇ ਸਭ ਕੁਝ ਮਤਲਬ ਵੀ ਇਸ ਤਰ੍ਹਾਂ ਸੋਚਿਆ ਏ ਵੀ ਸੁਪਨੇ ਹੁਣ ਪੂਰੇ ਕਰਨੇ ਆ।
ਹੂੰ। ਤੁਹਾਡਾ ਬੇਟਾ ਬਹੁਤ ਫੇਮਸ ਹੋਇਆ ਇੰਸਟਾਗ੍ਰਾਮ ਦੇ ਉੱਪਰ।
ਟੈਂਟ ਪਾੜ ਦੂੰ ਮੈਂ, ਨਵਾਂ ਚੰਦ ਝਾੜ ਦੂੰ। ਹੂੰ, ਹੂੰ। ਜਦੋਂ ਆਊਗੀ ਬਰਾਤ ਰੋਟੀ ਖਾਣ, ਜਲੇਬੀਆਂ 'ਚ ਘੱਟਾ ਪਾਉਂਗਾ। ਹੂੰ, ਜਲੇਬੀਆਂ 'ਚ ਘੱਟਾ ਪਾਉਂਗਾ। ਜਦੋਂ ਆਊਗੀ ਬਰਾਤ ਰੋਟੀ ਖਾਣ, ਜਲੇਬੀਆਂ 'ਚ ਘੱਟਾ ਪਾਉਂਗਾ। ਠੰਨ ਠੰਨ ਹੂੰ, ਠੰਨ ਠੰਨ।
ਸ਼ੁਰੂ ਹੋਇਆ ਵਾ ਤੇ ਨਾਲੇ ਹਜੇ ਮੇਲਾ ਮੁੱਲਾ ਜਦੋਂ ਦਾ ਪਾਉਂਦਾ ਉਦੋਂ ਦਾ ਮੇਲਾ ਕੋਈ ਆਇਆ ਨਹੀਂ।
ਮੇਲਾ ਆਇਆ ਹੀ ਨਹੀਂ।
ਹਾਂਜੀ।
ਲੱਡੂ ਵਧੀਆ ਪੜ੍ਹਦਾ ਵਾ ਸਕੂਲ ਵਿੱਚ, ਇਹਦੀ ਵੀ ਵਧੀਆ ਇਹਨੂੰ ਨੰਬਰ ਆਉਂਦੇ ਆ, ਟੀਚਰ ਵੀ ਇਹਨੂੰ ਵਧੀਆ ਕਹਿੰਦੇ ਹੁੰਦੇ ਆ, ਮੰਮੀ ਇਹਨਾਂ ਨੂੰ ਕਦੀ ਲਾਮਾ ਨਹੀਂ ਆਉਣ ਦਿੱਤਾ।
ਭੈਣ ਭਰਾਵਾਂ ਦਾ ਪੂਰਾ ਸੰਯੋਗ ਮਿਲ ਰਿਹਾ ਵੀ ਧੱਕ ਪਾ ਦੇ ਕਰੀ ਇੰਸਟਾਗ੍ਰਾਮ ਦੇ ਉੱਪਰ।
ਹਾਂਜੀ।
ਉਦਾਸੇ ਚਿਹਰਿਆਂ ਦੇ ਉੱਪਰ ਵੀ ਉਹ ਰੌਣਕ ਲਿਆ ਦਿੰਦਾ, ਐਟੋਮੈਟਿਕ ਲੋਕਾਂ ਨੂੰ ਉਹਦੀਆਂ ਵੀਡੀਓ ਸੁਣ ਕੇ ਜਿਹੜੀ ਖੁਸ਼ੀ ਹੈ ਉਹ ਅਹ, ਹਾਸਾ ਆ ਜਾਂਦਾ।
ਬਾਰੀ ਬਰਸੀ ਖੱਟਣ ਗਿਆ ਸੀ, ਹੂੰ, ਖੜਕੇ ਲਿਆਂਦਾ ਬੰਟਾ, ਹੂੰ, ਖੜਕੇ ਲਿਆਂਦਾ ਬੰਟਾ, ਆ ਮੇਰਾ ਵੀਰ ਜੰਟਾ, ਹੂੰ, ਆ ਮੇਰਾ ਵੀਰ ਜੰਟਾ। ਠੰਨ ਠੰਨ ਹੂੰ।
ਕੱਲ ਦੋਸਤੋ, ਤੁਸੀਂ ਜੁੜੇ ਹੋ ਬੋਲ ਪੰਜਾਬ ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਪਹੁੰਚੇ ਹਾਂ ਪਿੰਡ ਰੂੜੇ ਹਾਂਸਲ, ਜੋ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ। ਇੰਸਟਾਗ੍ਰਾਮ ਤੇ ਇੱਕ ਬਹੁਤ ਹੀ ਫੇਮਸ ਚਿਹਰਾ ਹੈ ਲੱਡੂ, ਜਿਹਦੀਆਂ ਕਮੇਡੀਅਨ ਬਹੁਤ ਜ਼ਿਆਦੀਆਂ ਜਿਹੜੀਆਂ ਇੰਸਟਾ ਦੇ ਉੱਪਰ ਫੇਮਸ ਹੋ ਰਹੀਆਂ ਨੇ, ਬਹੁਤ ਜ਼ਿਆਦਾ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ ਤੇ ਅੱਜ ਆਪਾਂ ਉਹਨਾਂ ਦੇ ਘਰ ਪਹੁੰਚੇ ਹਾਂ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗੇ ਕਿ ਇੱਕ ਵਾਰੀ ਉਹਨਾਂ ਦੇ ਘਰ ਦਾ ਜਿਹੜਾ ਦ੍ਰਿਸ਼ ਦਿਖਾਇਆ ਜਾਵੇ ਕਿ ਆਹ ਹੈ ਲੱਡੂ ਦਾ ਘਰ, ਪਰਿਵਾਰਕ ਮੈਂਬਰ ਬੈਠੇ ਨੇ ਤੇ ਆਪਾਂ ਅੱਜ ਲੱਡੂ ਦੇ ਨਾਲ ਖਾਸ ਗੱਲਾਂ ਬਾਤਾਂ ਕਰਦੇ ਹਾਂ। ਦੇਖ ਸਕਦੇ ਹੋ ਇਹ ਲੱਡੂ ਦੇ ਪਰਿਵਾਰਕ ਮੈਂਬਰ ਬੈਠੇ ਹੋਣ ਔਰ ਪਿੰਡ ਦੇ ਕੁਝ ਲੋਕ ਆਣ ਕੇ ਇੱਥੇ ਬੈਠੇ ਨੇ ਤੇ ਕਰਦੇ ਹਾਂ ਲੱਡੂ ਨਾਲ ਗੱਲਾਂ ਬਾਤਾਂ। ਸੋ ਇੰਸਟਾਗ੍ਰਾਮ ਦੇ ਜਿਹੜੇ ਬਹੁਤ ਹੀ ਵਧੀਆ ਫੇਮਸ ਨੇ ਕਲਾਕਾਰ ਨੇ ਜਿਹੜੇ ਲੋਕਾਂ ਦੀਆਂ ਢਿੱਡਾਂ ਪੀੜੀ ਪਾਉਂਦੇ ਨੇ, ਲੱਡੂ ਜੀ। ਅੱਜ ਆਪਾਂ ਉਹਨਾਂ ਨਾਲ ਖਾਸ ਗੱਲਬਾਤ ਕਰਨ ਵਾਸਤੇ ਪਹੁੰਚੇ ਹਾਂ। ਮਿਲਦੇ ਹਾਂ ਸਭ ਤੋਂ ਪਹਿਲਾਂ ਅ, ਲੱਡੂ ਨਾਲ ਤੇ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਆਪਣੇ ਚੈਨਲ ਦੇ ਉੱਪਰ। ਅ, ਲੱਡੂ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਲੱਡੂ ਲੱਡੂ ਸਿੰਘ ਹੈ। ਮੈਂ ਰੂੜਿਆ ਹੰਸਲ ਪਿੰਡ ਤੋਂ ਹਾਂ ਤੇ ਆਪਾਂ ਨੂੰ ਅੰਕਲ ਮਿਲਣ ਆਏ ਹੋਏ ਆ ਬੋਲੋ ਪੰਜਾਬ ਚੈਨਲ ਤੋਂ।
ਹੂੰ। ਬੋਲ ਪੰਜਾਬ ਟੀਵੀ ਚੈਨਲ ਤੋਂ।
ਹਾਂਜੀ।
ਹੂੰ ਅਹ ਲੱਡੂ ਜੀ, ਗੱਲ ਕਰ ਲਈਏ, ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ, ਤੁਹਾਡੀ ਉਮਰ ਕਿੰਨੀ ਹੈ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰੀ ਉਮਰ ਆ ਜੀ ਚੌਦਾਂ ਸਾਲ ਮੇਰੀ ਉਮਰ ਆ ਤੇ ਮੈਂ ਨਾਈਨਥ ਕਲਾਸ ਵਿੱਚ ਪੜ੍ਹਦਾ।
ਹੂੰ। ਨੌਵੀਂ ਕਲਾਸ ਦੇ ਵਿੱਚ ਪੜ੍ਹਦੇ ਹੋ। ਕਿਹੜੇ ਸਰਕਾਰੀ ਸਕੂਲ ਹੈ ਕਿ ਪ੍ਰਾਈਵੇਟ ਸਕੂਲ ਆ?
ਨਹੀਂ, ਸਰਕਾਰੀ ਸਕੂਲ ਵਿੱਚ।
ਸਰਕਾਰੀ ਸਕੂਲ ਦੇ ਵਿੱਚ।
ਹਾਂਜੀ।
ਆ ਜਿਹੜਾ ਸ਼ੌਂਕ ਆ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਪਾਉਣ ਦਾ, ਇਹ ਕਿਵੇਂ ਜਾਗਿਆ ਤੁਹਾਡੇ ਵਿੱਚ?
ਮੈਂ ਤਾਂ ਅੰਕਲ ਜੀ ਇਸ ਤਰ੍ਹਾਂ ਪਾਉਣਾ ਹੁੰਦਾ ਸੀ ਤੇ ਮੇਰੇ ਘਰ ਦੇ ਮੈਨੂੰ ਢੱਕ ਦਿੰਦੇ ਸੀ ਵੀ ਨਾ ਪਾਇਆ ਕਰ, ਤੇ ਫਿਰ ਮੈਂ ਇਸ ਤਰ੍ਹਾਂ ਫਿਰ ਚੋਰੀ ਚੋਰੀ ਮੈਂ ਫਿਰ ਪਾਈ ਜਾਂਦਾ ਸੀ ਤੇ ਫਿਰ ਮੈਂ ਇਸ ਤਰ੍ਹਾਂ ਫੇਮਸ ਹੋ ਗਿਆ।
ਹੂੰ। ਹੂੰ। ਹੂੰ।
ਹਾਂਜੀ।
ਚੋਰੀ ਚੋਰੀ ਪਾਉਣ ਲੱਗ ਪਿਆ।
ਹਾਂਜੀ।
ਕੀ ਲੱਗਦਾ ਜਿੰਨਾ ਕੁ ਜ਼ੋਰ ਆਪਾਂ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾ ਰਹੇ ਆ, ਇੰਨਾ ਕੁ ਜ਼ੋਰ ਜੇ ਆਪਾਂ ਪੜ੍ਹਾਈ ਦੇ ਉੱਪਰ ਲਾ ਲਈਏ ਤੇ ਵੱਡੀ ਕਾਮਯਾਬੀ ਹਾਸਲ ਕਰ ਸਕਦੇ ਹਾਂ?
ਹਾਂਜੀ ਹਾਂਜੀ ਵੈਸੇ ਤੇ ਮੈਂ ਸਕੂਲ ਜਾਂਦਾ ਏ, ਰੋਜ਼ ਹੀ ਜਾਈਦਾ।
ਹੂੰ ਹੂੰ।
ਹਾਂਜੀ।
ਸਕੂਲ ਵੱਲੋਂ, ਟੀਚਰਾਂ ਵੱਲੋਂ ਦਿੱਤਾ ਕੰਮ ਉਹ ਪੂਰਾ ਕਰ ਲੈਂਦੇ ਹੋ ਕੰਪਲੀਟ ਘਰ ਆਣ ਕੇ ਆਪਣਾ?
ਹਾਂਜੀ, ਕਰ ਲਈਦਾ ਜੀ।
ਹੂੰ। ਫਿਰ ਆ ਜਿਹੜਾ ਤੁਸੀਂ ਸਕੂਲ ਆ ਇੱਥੇ ਜਾ ਕੇ ਵੀਡੀਓ ਵਾਇਰਲ ਕਰਦੇ ਹੋ ਜਾਂ ਵੀਡੀਓ ਪਾਉਂਦੇ ਹੋ ਅ, ਆਪਣੇ ਇੰਸਟਾਗ੍ਰਾਮ ਦੇ ਉੱਪਰ, ਕਦੀ ਸਕੂਲ ਵਾਲੇ ਟੀਚਰਾਂ ਨੇ ਵੀ ਸੁਣੀਆਂ ਤੁਹਾਡੀਆਂ ਕਿ ਨਹੀਂ ਸੁਣੀਆਂ?
ਹਾਂਜੀ, ਸੁਣਿਆ।
ਹੂੰ। ਕਹਿੰਦੇ ਨਹੀਂ ਕਦੀ ਸੁਣਾਓ ਸਾਨੂੰ ਇਹ ਵੀ?
ਹਾਂਜੀ, ਉਹ ਅਸੀਂ ਜਦੋਂ ਅਸੈਂਬਲੀ 'ਚ ਹੁੰਦੇ ਹਾਂ ਤੇ ਉਹ ਸਾਨੂੰ ਮੈਨੂੰ ਕਹਿੰਦੇ ਹੁੰਦੇ ਆ ਵੀ ਸਾਨੂੰ ਵੀ ਸੁਣਾ ਕੇ ਦਿਖਾ ਦੇ, ਫਿਰ ਮੈਂ ਸੁਣਾਉਂਦਾ ਹੁੰਦਾ।
ਸੁਣਾਉਂਦੇ ਹੁੰਦੇ ਹੋ।
ਹਾਂਜੀ।
ਅ- ਇੱਕ ਤਾਂ ਆਹ ਜਿਹੜੀ ਗੱਲ ਹੈਗੀ ਆ ਵੀ ਆਹ ਮਿਊਜ਼ਿਕ ਹੈ ਤੇੜੇ ਤੁਹਾਡੇ ਅੰਦਰ ਆ ਠਣ ਠਣ ਵਾਲਾ, ਜਾਂ ਜਿਹੜਾ ਤੁਸੀਂ ਆਪਣੇ ਆਪ ਹੀ ਮੂੰਹ ਦੇ ਨਾਲ ਮਿਊਜ਼ਿਕ ਜਿਹਾ ਸਟਾਰਟ ਕਰ ਲੈਂਦੇ ਹੋ, ਇਹ ਕਿ- ਕਿੱਥੋਂ ਆਉਂਦਾ ਤੁਹਾਡੇ ਕੋਲ?
ਹਾਂਜੀ। ਮੈਂ ਇੱਦਾਂ ਹੀ ਪਹਿਲੀ ਵਾਰ ਮੈਂ ਵੀਡੀਓ ਪਾਈ ਸੀ ਤੇ ਫਿਰ ਮੈਂ ਇਸ ਤਰ੍ਹਾਂ ਫਿਰ ਉਹ ਵੀਡੀਓ ਮੇਰੀ ਵਾਧੂ ਵਿਊ ਆ ਗਏ ਸੀ ਤੇ ਫਿਰ ਮੈਂ ਪਾਉਣ ਲੱਗ ਪਿਆ ਇੱਦਾਂ ਹੀ।
ਹੂੰ। ਵਿਊ ਦੇ ਚੱਕਰ ਦੇ ਵਿੱਚ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ?
ਹਾਂਜੀ।
ਹੂੰ। ਤੁਹਾਡੇ ਮਾਪਿਆਂ ਦੇ ਵੀ ਸੁਪਨੇ। ਕਿੰਨੇ ਭੈਣ ਭਰਾ ਹੋ ਤੁਸੀਂ?
ਹਾਂਜੀ, ਅਸੀਂ ਤਿੰਨ ਭੈਣ ਭਰਾ ਹਾਂ।
ਤੁਸੀਂ ਭੈਣ ਵੱਡੀ ਹੈ?
ਹਾਂਜੀ, ਭੈਣ ਸਭ ਤੋਂ ਵੱਡੀ ਆ ਤੇ ਅਸੀਂ ਦੋ ਭਰਾ ਹਾਂ ਨਿੱਕੇ।
ਦੋ ਭਰਾ। ਛੋਟਾ ਵੀ ਛੋਟਾ ਹੈ ਕਿ ਤੇਰੇ ਤੋਂ ਛੋਟਾ?
ਹਾਂਜੀ, ਉਹ ਮੇਰੇ ਤੋਂ ਛੋਟਾ ਹੈ, ਮੈਂ ਵੱਡਾ ਹਾਂ।
ਵੱਡਾ।
ਹਾਂਜੀ।
ਹੂੰ। ਅੱਜ ਤੱਕ ਇੰਸਟਾਗ੍ਰਾਮ ਤੋਂ ਕੋਈ ਪੈਸਾ ਪੂਸਾ ਵੀ ਆਇਆ ਕਿ ਨਹੀਂ?
ਪੈਸਾ ਤੇ ਹਜੇ ਨਹੀਂ।
ਨਹੀਂ, ਪੈਸਿਆਂ ਪੂਸਿਆਂ ਦੇ ਚੱਕਰ ਦਾ ਕਰਕੇ ਇਤਨੀ ਵੀਡੀਓ ਜ਼ਿਆਦਾ ਪਾਉਣ ਦਾ?
ਨਹੀਂ ਨਹੀਂ, ਪੈਸੇ ਪੂਸੇ ਦੇ ਚੱਕਰ 'ਚ ਨਹੀਂ ਆਪਾਂ, ਉੱਦਾਂ ਹੀ ਵੈਸੇ ਮੇਰਾ ਸ਼ੌਂਕ ਹੈ ਜੀ ਸਿੰਗਰ ਬਣਨ ਦਾ ਤੇ ਮੈਂ ਤਾਂ।
ਅੱਛਾ, ਸਿੰਗਰ ਬਣਨ ਦਾ ਸ਼ੌਂਕ ਆ।
ਹਾਂਜੀ ਹਾਂਜੀ।
ਕਮੇਡੀ ਕਲਾਕਾਰ ਬਣਨਾ ਵੱਡਾ ਟੌਪ ਦਾ। ਘਰ ਦੇ ਵੇਖਿਆ ਕਰਨ ਵੀ ਸਾਡਾ ਪੁੱਤ ਟੀਵੀ ਦੇ ਉੱਪਰ ਸਟਾਰ ਬਣਿਆ, ਫਿਲਮਾਂ 'ਚ ਆਉਣਾ ਚਾਹੁੰਦੇ ਹੋ?
ਹਾਂਜੀ।
ਹੂੰ।
ਮੇਰਾ ਸ਼ੌਂਕ ਹੈ ਜੀ ਮੈਂ ਬਣਨਾ।
ਸ਼ੌਂਕ ਹੈ ਤੇਰਾ ਬਣਨਾ?
ਹਾਂਜੀ।
ਹੂੰ। ਕੋਈ ਲੋਕਾਂ ਦਾ ਤੇ ਸ਼ੌਂਕ ਹੁੰਦਾ, ਕੋਈ ਕਹਿੰਦਾ ਮੈਂ ਆਈ ਪੀ ਅਫਸਰ ਬਣਨਾ, ਕੋਈ ਕਹਿੰਦਾ ਮੈਂ ਡਾਕਟਰ ਬਣਨਾ, ਇੰਜੀਨੀਅਰ ਬਣਨਾ। ਤੁਹਾਡੇ ਅੰਦਰ ਇਹ ਸ਼ੌਂਕ ਜਾਗਿਆ ਵੀ ਮੈਂ ਇੱਕ ਕਲਾਕਾਰ ਬਣਨਾ, ਕਮੇਡੀ ਕਲਾਕਾਰ?
ਹਾਂਜੀ, ਮੈਂ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀ ਮੈਂ ਬਣਾ।
ਸ਼ੁਰੂ ਤੋਂ ਸ਼ੌਂਕ ਸੀ।
ਹਾਂਜੀ।
ਫਿਰ ਕੀ ਸੁਣਾਓਗੇ ਅੱਜ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਤੁਹਾਨੂੰ, ਜਿਹੜੀਆਂ ਤੁਸੀਂ ਕੋਈ ਜਿਹੜੀ ਸਭ ਤੋਂ ਜ਼ਿਆਦਾ ਤੋਂ ਤੁਹਾਡੀ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਹੋਵੇ, ਜਿਹਦੇ ਬਹੁਤ ਲੋਕਾਂ ਨੇ ਪਸੰਦ ਕੀਤਾ ਹੋਵੇ?
ਹਾਂਜੀ, ਕੋਈ ਨੀ ਸੁਣਾ। ਹਾਂਜੀ, ਉਹ ਹੈਗੀ ਆ ਜੀ। ਕਾਸ਼ ਪੈ ਗਿਆ ਮੰਜੀ ਤੇ ਲੰਮੇ, ਹੂੰ ਹੂੰ ਉਦੋਂ ਆ ਗਈ ਉਹਨੂੰ ਨੀਂਦ, ਹੂੰ ਹੂੰ ਉਹਨੇ ਤੰਬੀ ਦੇ ਵਿੱਚ ਹੀ ਮੂਤਤਾ, ਹੂੰ ਹੂੰ ਉਦੋਂ ਆ ਗਈ ਉਹਦੀ ਮੰਮੀ, ਹੂੰ ਹੂੰ ਉਹਨੇ ਭੱਜ ਕੇ ਲਾਤੀ ਤੰਬੀ, ਹੂੰ ਹੂੰ ਕਾਸ਼ ਨੇ ਕੰਬਲ ਦਿੱਤਾ ਦੇੜ, ਹੂੰ ਹੂੰ ਹੁਣ ਕਰ ਦੋ ਕਾਸ਼ ਨੂੰ ਸ਼ੇਰ, ਹੂੰ ਹੂੰ ਠੰਨ ਠੰਨ ਹੂੰ ਠੰਨ ਠੰਨ।
ਅੱਜ ਅੱਜ ਜਿਹੜੇ ਕਾਸ਼ ਨੇ ਵਿੱਚੇ ਦਿੱਤਾ ਮੂਤ, ਉਹਨੇ ਲਾਤੀ ਆਪਣੀ ਤੰਬੀ, ਉਹ ਤੇਰਾ ਯਾਰ ਦੋਸਤ ਹੈ ਕੋਈ ਕਿ ਵੈਸੇ ਹੀ ਉਹਦਾ ਨਾਂ ਕਾਸ਼ ਕਹਿ ਤਾ?
ਹੂੰ। ਨਹੀਂ, ਇਹ ਮੈਂ ਤੇ ਏਦਾਂ ਹੀ ਨਾ ਇਸ ਤਰ੍ਹਾਂ ਹੀ ਬਣਾਤਾ।
ਉਹ ਮੈਂ ਕਿਹਾ ਸ਼ਾਇਦ ਤੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਹੋਵੇ, ਕਾਸ਼ ਨੇ ਵਿੱਚੇ ਤੰਬੀ ਦੇ ਮੂਤ ਤਾ ਹੋਵੇ।
ਨਹੀਂ ਨਹੀਂ,
ਹਾਂ,
ਮੈਂ ਏਦਾਂ ਹੀ ਬਣਾਤੀ। ਹਾਂਜੀ।
ਏਦਾਂ ਹੀ ਬਣਾਤੀ ਆ।
ਹਾਂਜੀ।
ਹੋਰ ਕਿਹੜੀ ਕਿਹੜੀ ਬਣਾਈ, ਹੋਰ ਵੀ ਕੋਈ ਸੁਣਾਓ।
ਹਾਂਜੀ। ਗੋਪੀ ਹੋ ਗਿਆ ਝੋਨੇ ਦੇ ਵਿੱਚ ਭਰਤੀ, ਹੂੰ ਹੂੰ ਉਹਨੇ ਇੱਕ ਪਰਾਤ ਖਤਮ ਕਰਤੀ, ਹੂੰ ਹੂੰ ਇਕੱਠੀਆਂ ਦੋ ਦੋ ਪਰਾਤਾਂ ਲਾਵੇ, ਹੂੰ ਹੂੰ ਲਿਬੜ ਜਾਵੇ ਨਾ ਕਦੇ ਨਾਵੇ, ਹੂੰ ਹੂੰ ਗੋਪੀ ਨੇ ਲਾਤਾ ਮੂਈਆਂ ਦਾ ਢੇਰ, ਹੂੰ ਹੂੰ ਹੁਣ ਕਰ ਦੋ ਗੋਪੀ ਨੂੰ ਸ਼ੇਰ, ਹੂੰ ਹੂੰ ਠੰਨ ਠੰਨ ਹੂੰ ਠੰਨ ਠੰਨ।
ਆ ਆ ਜਦੋਂ ਤੁਸੀਂ ਟੋਟਕੇ ਜੋੜਦੇ ਹੋ, ਕੋਈ ਤੁਹਾਡੀ ਮਦਦ ਵੀ ਕਰਦਾ ਕਿ ਇਹ ਤੁਹਾਡੇ ਦਿਮਾਗ 'ਚ ਆਪੇ ਆ ਜਾਂਦੇ ਨੇ?
ਹਾਂਜੀ, ਜੋ ਜਦੋਂ ਮੈਨੂੰ ਨਹੀਂ ਆਉਂਦਾ ਤੇ ਉਦੋਂ ਤੇ ਮੇਰੇ ਘਰ ਦੇ ਸਾਥ ਦਿੰਦੇ ਹੁਣ।
ਘਰ ਦੇ ਸਾਥ ਦੇ ਦਿੰਦੇ ਆ ਵੀ ਆਹ ਜੋੜ ਦੇ ਨਾਲ?
ਹਾਂਜੀ ਹਾਂਜੀ।
ਕੌਣ ਜੋ ਵੱਧ ਤੋਂ ਵੱਧ ਮਦਦ ਕੌਣ ਕਰਦਾ?
ਉਹ ਮੇਰੀ ਭੈਣ ਕਰਦੀ।
ਭੈਣ ਕਰਦੀ ਆ।
ਹਾਂਜੀ।
ਹੂੰ, ਮੰਮੀ ਨਹੀਂ ਕਰਦੀ?
ਨਹੀਂ, ਮੰਮੀ ਹੁਣੇ ਕੰਮ ਕੁੰਮ ਤੇ ਚੱਲ ਜਾਂਦੇ ਆ।
ਮੰਮੀ ਕੰਮ ਤੇ ਚਲ ਜਾਂਦੀ ਆ।
ਹਾਂਜੀ।
ਹੂੰ। ਤੇ ਵੀਡੀਓ ਦੇ ਵਿੱਚ ਅਕਸਰ ਬਹੁਤ ਜ਼ਿਆਦਾ ਵਿਊ ਹੁੰਦੇ ਨੇ, ਕਮੈਂਟ ਹੁੰਦੇ ਨੇ, ਕਦੀ ਕਮੈਂਟ ਪੜ੍ਹੇ ਆਪਣੇ? ਲੋਕ ਗਾਲਾਂ ਵੀ ਕੱਢਦੇ ਨੇ।
ਹਾਂਜੀ, ਮੈਂ ਤਰ੍ਹਾਂ ਮੈਂ ਲੋਕਾਂ ਦੇ ਸੁਣੇ, ਮੈਂ ਕਦੀ ਮੈਂ ਨਹੀਂ ਪੜ੍ਹੇ ਕਦੀ।
ਆਪ ਪਾ ਕੇ ਵੀਡੀਓ ਪਤੰਦਰਾ ਦੇਖਦਾ ਨਹੀਂ ਤੂੰ?
ਹਾਂਜੀ ਹਾਂਜੀ। ਨਹੀਂ।
ਅਸੀਂ ਤੇ ਤੇਰੀ ਵੀਡੀਓ ਦੇਖੀਆਂ, ਲੋਕ ਗਾਲਾਂ ਵੀ ਬਹੁਤ ਕੱਢਦੇ ਆ।
ਹਾਂਜੀ। ਮੈਂ
ਜਿਹੜੇ ਗਾਲਾਂ ਕੱਢਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਹੁਣ ਕਹਿਣਾ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਭਰਾ ਮੈਂ ਤਾਂ ਵੀਡੀਓ ਪਾ ਰਿਹਾ?
ਹਾਂਜੀ, ਮੈਂ ਉਹਨਾਂ ਨੂੰ ਬਸ ਇਹੋ ਕਹਿਣਾ ਚਾਹੁੰਦਾ ਵਾਂ ਵੀ ਉਹਨਾਂ ਦਾ ਮਤਲਬ ਵੀ ਇਹੋ ਕੰਮ।
ਆਪਣਾ ਅੰਦਾਜ਼ ਆ ਦੇਖਣ ਦਾ।
ਹਾਂਜੀ, ਤੇ ਮੈਂ ਤੇ ਆਪਦੇ ਵੱਲੋਂ ਵੀਡੀਓ ਪਾ ਦਿੰਦਾ ਵਾਂ, ਉਹਨਾਂ ਨੇ ਪਸੰਦ ਕਰਨੀ ਆ ਬਸ।
ਹੂੰ। ਹੂੰ। ਹੂੰ।
ਹਾਂਜੀ।
ਫਿਰ ਜਿਹੜੇ ਅ- ਅਕਸਰ ਵੀਡੀਓ ਬਹੁਤ ਜ਼ਿਆਦਾ ਵਿਊ ਹੁੰਦੇ ਨੇ, ਜਿਹੜੇ ਗਾਲਾਂ ਕੱਢਦੇ ਉਹਨਾਂ ਨੂੰ ਕਹਿਣਾ ਕੀ ਚਾਹੁੰਦੇ ਹੋ? ਉਸ
ਨਹੀਂ, ਅਸੀਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਹਾਂਜੀ।
ਤੇ ਜਿਹੜੇ ਤੂੰ ਕੰਮ ਕਰਨ ਡਿਆ ਉਹ ਚੰਗੇ ਆ?
ਨਹੀਂ, ਮੈਂ ਤੇ ਓਦਾਂ ਹੀ ਮੈਂ ਪਾਉਂਦਾ ਪਿਆ ਸੀ ਤੇ ਉਹ- ਹਾਂਜੀ।
ਅੱਛਾ। ਹੁਣ ਵੈਸੇ ਹੋਰ ਅ, ਅ, ਕਲਾਕਾਰੀ ਤੋਂ ਇਲਾਵਾ ਹੋਰ ਕਿਹੜੇ ਸ਼ੌਂਕ ਨੇ ਲੱਡੂ ਦੇ?
ਮੇਰੇ ਤੇ ਹੋਰ ਸ਼ੌਂਕ ਹੈ ਐਕਟਿੰਗ ਦਾ।
ਹਾਂ।
ਹਾਂਜੀ।
ਕਿਹੜੀ ਐਕਟਿੰਗ?
ਐਕਟਿੰਗ ਏਦਾਂ ਹੀ ਐਕਟਿੰਗ ਕਰਨੀ ਮਤਲਬ। ਹਾਂਜੀ।
ਫਿਲਮਾਂ ਦੇ ਵਿੱਚ ਐਕਟਿੰਗ ਕਰਨੀ ਹੈ?
ਹਾਂਜੀ, ਫਿਲਮਾਂ ਦੇ ਵਿੱਚ, ਹਾਂਜੀ।
ਹੂੰ।
ਫਿਲਮਾਂ ਦੇ ਵਿੱਚ ਐਕਟਿੰਗ ਕਰਨੀ ਤੇ ਉੱਦਾਂ ਵੀ ਜਿੱਦਾਂ ਕਰ ਕਰ ਕਿਤੇ ਦੇਣੀ ਆ।
ਘਰ ਘੁਰ ਲਈ ਦੀ।
ਹਾਂਜੀ।
ਕਦੀ ਅੱਜ- ਅੱਜ ਜਦੋਂ ਦੇ ਤੁਸੀਂ ਵੀਡੀਓ ਪਾਉਣ ਡੇ, ਕਦੀ ਅ, ਅ, ਪਿੰਡਾਂ ਦੇ ਵਿੱਚ ਮੇਲੇ ਮੂਲੇ ਲੱਗਦੇ, ਖਾੜੇ ਖੂੜੇ ਲੱਗਦੇ, ਕਦੀ ਸਟੇਜ ਤੇ ਬੁਲਾਇਆ ਕਦੀ ਕਿਸੇ ਨੇ ਕਿ ਨਹੀਂ?
ਨਹੀਂ, ਹਜੇ ਤੇ ਮੈਂ ਮੈਨੂੰ ਇੰਨਾ ਚਿਰ ਨਹੀਂ ਹੋਇਆ।
ਕੰਮ ਸ਼ੁਰੂ ਹੀ ਹੋਇਆ ਜੀ।
ਹਾਂਜੀ, ਹਜੇ ਤੇ ਕੰਮ ਸ਼ੁਰੂ ਹੋਇਆ ਵਾ ਤੇ ਨਾਲੇ ਹਜੇ ਮੇਲਾ ਮੂਲਾ ਜਦੋਂ ਦਾ ਪਾਉਂਦਾ ਉਦੋਂ ਦਾ ਮੇਲਾ ਕੋਈ ਆਇਆ ਨਹੀਂ।
ਮੇਲਾ ਆਇਆ ਹੀ ਨਹੀਂ।
ਹਾਂਜੀ।
ਹੂੰ। ਇਹ ਮਤਲਬ ਮੇਲਿਆਂ 'ਚ ਜਾਣ ਦਾ ਇਰਾਦਾ ਪੂਰਾ ਬਣ ਚੁੱਕਾ।
ਹਾਂਜੀ ਹਾਂਜੀ।
ਹੂੰ। ਪੂਰੀ ਧਾਕਿਆ ਫਿਰ।
ਹਾਂਜੀ, ਆ ਹੁਣ ਆਪਾਂ ਨੂੰ ਸ਼ੌਂਕ ਆ ਵੀ ਬਣਨਾ ਹੁਣ ਆਪਾਂ ਸਿੰਗਰ ਤੇ ਹੁਣ ਬਣ ਕੇ ਰਹਿਣਾ ਸਿੰਗਰ।
ਹੂੰ। ਬਣ ਕੇ ਰਹਿਣਾ ਸਿੰਗਰ।
ਹਾਂਜੀ।
ਹੁਣ ਹੋਰ ਕੰਮ ਕੋਈ ਨਹੀਂ ਕਰਨਾ, ਸਿੰਗਰ ਬਣਨਾ ਬਸ।
ਨਹੀਂ, ਓਦਾਂ ਵੀ ਆਪਾਂ ਕੰਮ ਕੁਮ ਕਰਦੇ ਕਰਿਆ ਕਰਾਂਗੇ, ਪਰ ਸਿੰਗਰ ਵੀ ਬਣਨਾ ਹੈ।
ਸਿੰਗਰ ਬਣਨਾ।
ਹਾਂਜੀ।
ਆ ਆੜੇ ਝੋਨੇ ਵਾਲੀ ਗੱਲ ਸੀ, ਇਹ ਕਿਤੇ ਝੋਨਾ ਲਾਉਂਦਿਆਂ ਨੂੰ ਦਾ ਜੋੜ ਲਈ ਲਾਇਆ ਝੋਨਾ ਫਿਰ ਐਤਕੀ?
ਹਾਂਜੀ, ਝੋਨਾ ਲਾਈਦਾ ਰੋਜ਼।
ਹੂੰ, ਰੋਜ਼ ਲਾਈਦਾ?
ਹਾਂਜੀ।
ਹੁਣ ਕਿੰਨਾ ਲਾਤਾ ਫਿਰ ਝੋਨਾ ਅੱਜ?
ਅੱਜ ਲਾ ਕੇ ਆਏ ਆ ਜੀ, ਕਿੱਲਾ ਲਾ ਆਏ ਆ ਜੀ।
ਹੂੰ। ਕਿੱਲਾ ਲਾ ਆਏ ਆ।
ਹਾਂਜੀ।
ਹੂੰ। ਹੋਰ ਫਿਰ?
ਹੋਰ ਹਾਂਜੀ ਵਧੀਆ।
ਲੋਕ, ਪਿੰਡ ਵਾਲੇ ਲੋਕ ਕਿੰਨਾ ਕੁ ਪਸੰਦ ਕਰਦੇ, ਉਹ ਤਾਂ ਨਹੀਂ ਗਾਲਾਂ ਕੱਢਦੇ?
ਨਹੀਂ, ਪਿੰਡ ਵਾਲੇ ਤੇ ਨਹੀਂ ਗਾਲਾਂ ਕੱਢਦੇ ਆ।
ਹੂੰ।
ਪਿੰਡ ਵਾਲੇ ਤੇ ਕਹਿੰਦੇ ਕੋਈ ਨਹੀਂ ਪਾਈ ਆ ਵੀਡੀਓ ਹੋ ਜੂਗੀ ਚੜਾਈ।
ਭਾਈ ਜਾ ਹੱਲਾਸ਼ੇਰੀ ਦੇ ਰਹੇ ਆ।
ਹਾਂਜੀ।
ਹੂੰ।
ਮੈਂ ਵੀ ਫਿਰ ਹੁਣ ਏਦਾਂ ਮੈਂ ਕਹਿ ਦੇਣਾ ਉਹਨਾਂ ਕੋਲ ਨਹੀਂ ਪਾ ਦਿਆ ਕਰਾਂਗੇ ਰੋਜ਼।
ਅਹ ਰੋਜ਼ ਫਿਰ ਇੱਕ ਵੀਡੀਓ ਬਣਾ ਦਈਦੀ ਆ ਕਿ ਨਹੀਂ?
ਨਹੀਂ, ਕਦੀ ਕਤਾਈ ਤੇ ਪਾ ਦੇਈਦੀ ਤੇ ਜਦੋਂ ਸਕੂਲੇ ਸਕਾਲੇ ਚੱਲ ਜਾਈਦਾ ਨਾਲੇ।
ਇਹ ਤਾਂ ਜਿਹੜੀਆਂ ਤੁਸੀਂ ਮੈਨੂੰ ਸੁਣਾਈਆਂ, ਇਹ ਤਾਂ ਤੁਸੀਂ ਸ਼ੇਅਰ ਕਰ ਚੁੱਕੇ ਹੋ। ਹੁਣ ਨਵੀਂ ਕਿਹੜੀ ਆ? ਮੰਨ ਲਓ ਆਪਾਂ ਬੈਠੇ ਆ, ਕੋਈ ਨਵੀਂ ਆਪਾਂ ਟੋਟਕਾ ਜੋੜ ਹੀ ਲਈਏ। ਬਣਦੀ ਕੋਈ ਕਿ ਨਹੀਂ ਗੱਲ ਕਿ ਬਣਾਉਣੀ ਪਊਗੀ ਜੀ?
ਨਵੀਂ ਹੁਣ ਨਵੀਂ ਕੋਈ ਨਹੀਂ ਬਣਾਉਣੀ ਪੈਣੀ ਅਜੇ ਤੇ ਫਿਰ।
ਹੂੰ।
ਹਾਂਜੀ।
ਹੋਰ ਕਿਹੜੀ ਜਿਹੜੀ ਕੋਈ ਹੋਰ ਜਿਹੜੀ ਜ਼ਿਆਦਾ ਫੇਮਸ ਆਈ ਹੋਈ ਹੋਵੇ?
ਪੱਖਾ ਚੱਲੀ ਜਾਂਦਾ ਏ, ਹੂੰ, ਪੱਖਾ ਚੱਲੀ ਜਾਂਦਾ ਏ, ਹੂੰ, ਬਾਹਰ ਸੂਰਜ ਵੀ ਤੱਪੀ ਜਾਂਦਾ ਏ, ਹੂੰ, ਬਾਹਰ ਸੂਰਜ ਵੀ ਤੱਪੀ ਜਾਂਦਾ ਏ, ਹੂੰ, ਪੱਖਾ ਚੱਲੀ ਜਾਂਦਾ ਏ, ਹੂੰ, ਪੱਖਾ ਚੱਲੀ ਜਾਂਦਾ ਏ, ਹੂੰ ਹੂੰ ਹੂੰ, ਠਣ ਠਣ ਹੂੰ, ਠਣ ਠਣ ਹੂੰ।
ਹੂੰ। ਅ, ਲੱਡੂ ਜੀ, ਤੁਹਾਡੇ ਪਾਪਾ ਕੀ ਕਰਦੇ ਨੇ?
ਹਾਂਜੀ, ਮੇਰੇ ਪਾਪਾ ਇਹ ਇਹ ਮਜ਼ਦੂਰ ਹੀ ਆ।
ਮਜ਼ਦੂਰ ਆ।
ਹਾਂਜੀ।
ਮਜ਼ਦੂਰੀ ਕਰਦੇ ਆ।
ਹਾਂਜੀ।
ਸੋਚਿਆ ਕੁਝ ਬਣ ਕੇ ਵਿਖਾਉਣਾ, ਪਾਪਾ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਪੂਰਿਆਂ ਕਰਨਾ?
ਹਾਂਜੀ, ਆਪ ਮੈਂ ਤੇ ਸਭ ਕੁਛ ਮਤਲਬ ਵੀ ਇਸ ਤਰ੍ਹਾਂ ਸੋਚਿਆ ਏ ਵੀ ਸੁਪਨੇ ਹੁਣ ਪੂਰੇ ਕਰਨੇ ਆ।
ਹੂੰ। ਬਾਪੂ ਨੂੰ ਮਜ਼ਦੂਰੀ ਤੋਂ ਹਟਾਉਣਾ ਆ।
ਹਾਂ।
ਤੇ ਹੋਰ ਘਰ ਦੇ ਵਿੱਚ ਫਿਰ ਜਦੋਂ ਤੁਸੀਂ ਇਹ ਵੀਡੀਓ ਬਣਾਉਂਦੇ ਜੇ, ਹੋਰ ਉਹ ਉਹ ਸੱਜਣ ਮਿੱਤਰ ਵੀ ਹੈਗੇ ਤੁਹਾਡੇ, ਕੋਈ ਯਾਰ ਦੋਸਤ ਵੀ ਹੈਗੇ ਜਿਹੜੇ ਸਾਥ ਦਿੰਦੇ ਹੋਣ?
ਹਾਂਜੀ, ਯਾਰ ਦੋਸਤ ਹੈਗੇ ਆ ਤੇ ਉਹ ਪਰ ਇਸ ਤਰ੍ਹਾਂ ਨਾਲ ਮਤਲਬ ਵੀ ਇਸ ਤਰ੍ਹਾਂ ਮੈਂ ਵੀਡੀਓ ਇਕੱਲਾ ਹੀ ਬਣਾਉਣਾ ਵਾ। ਹਾਂਜੀ।
ਕੈਮਰਾਮੈਨ ਕੌਣ ਹੁੰਦਾ ਤੁਹਾਡਾ?
ਕੈਮਰਾਮੈਨ ਆ ਮੈਂ ਘਰਦੇ ਹੀ ਹੁੰਦੇ ਆ ਆਪਣੇ।
ਘਰ ਦੇ ਹੀ ਹੁੰਦੇ ਆ।
ਹਾਂਜੀ, ਉਹ ਭਰਾ ਮੇਰਾ ਹੁੰਦਾ ਤੇ ਭੈਣ ਕਦੀ।
ਹੂੰ।
ਹਾਂਜੀ।
ਮਤਲਬ ਹੂੰ, ਭੈਣ ਭਰਾਵਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਵੀ ਧੱਕ ਪਾ ਦੇ ਕਰੀ ਇੰਸਟਾਗ੍ਰਾਮ ਦੇ ਉੱਪਰ।
ਹਾਂਜੀ।
ਹੂੰ ਹੂੰ। ਉਹ ਇਹ ਸੀ ਲੱਡੂ ਜਿਹਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਰੂੜੇ ਆਸਲ, ਜ਼ਿਲ੍ਹਾ ਤਰਨਤਾਰਨ। ਅ, ਆ, ਬਹੁਤ ਫੇਮਸ ਕਲਾਕਾਰ ਆ ਇੰਸਟਾ ਦੇ ਉੱਪਰ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪਰਿਵਾਰ ਦੀ ਪੂਰੀ ਸਪੋਰਟ। ਆਪਾਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਅ, ਲੱਡੂ ਦੇ ਭੈਣ ਜੀ ਸਾਡੇ ਨਾਲ ਮੌਜੂਦ ਨੇ। ਅ, ਪੁੱਤਰ, ਅ, ਕੀ ਨਾਂ ਹੈ ਆਪਣਾ?
ਸੰਦੀਪ ਕੌਰ।
ਸੰਦੀਪ ਕੌਰ। ਇਹ ਤੁਹਾਡਾ ਬ੍ਰਦਰ ਇੰਸਟਾ ਦੇ ਉੱਤੇ ਵੀਡੀਓ ਪਾਉਂਦਾ, ਬਹੁਤ ਜ਼ਿਆਦਾ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕ ਬੁਰਾ ਭਲਾ ਬੋਲਦੇ ਨੇ, ਕਿਵੇਂ ਕੀ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੋ ਕਹਿਣਾ ਚਾਹੁੰਦੀ ਹਾਂ ਵੀ ਉਹ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦਾ ਹੈ ਨਾ, ਤੇ ਸਾਰਿਆਂ ਨੂੰ ਹਸਾਉਣ ਵਾਸਤੇ ਵੀਡੀਓ ਪਾਉਂਦਾ ਵਾ ਤੇ ਨਾ ਹੀ ਉਹ ਗਲਤ ਕਿਸੇ ਨੂੰ ਬੋਲਦਾ ਵਾ ਤੇ ਨਾ ਹੀ ਗਲਤ ਵੀਡੀਓ ਹੀ ਪਾਉਂਦਾ, ਬਸ ਹਸਾਉਣ ਵਾਸਤੇ ਵੀਡੀਓ ਪਾਉਂਦਾ ਤੇ ਲੋਕੀ ਵੀ ਉਹਨੂੰ ਕਈ ਸਪੋਰਟ ਕਰਦੇ ਆ ਕਿ ਤੂੰ ਹੋਰ ਵੀਰੇ ਪਾਇਆ ਕਰ ਤੇ ਵਧੀਆ ਪਾਉਣਾ ਵਾ।
ਹੂੰ। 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 ਹੂੰ।
ਤੇ ਵੈਸੇ ਉਹਨਾਂ ਨੂੰ ਵੈਸੇ ਕਹਿਣਾ ਨਹੀਂ ਚਾਹੀਦਾ, ਐਵੇਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਕਿਉਂਕਿ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦਾ।
ਹੂੰ। ਮਤਲਬ ਉਦਾਸੀ ਚਿਹਰਿਆਂ ਦੇ ਉੱਪਰ ਵੀ ਉਹ ਰੌਣਕ ਲਿਆ ਦਿੰਦਾ, ਐਟੋਮੈਟਿਕ ਲੋਕਾਂ ਨੂੰ ਉਹਦੀਆਂ ਵੀਡੀਓ ਸੁਣ ਕੇ ਜਿਹੜੀ ਖੁਸ਼ੀ ਹੈ ਉਹ ਅ, ਹਾਸਾ ਆ ਜਾਂਦਾ।
ਹਾਂ ਹਾਂਜੀ।
ਹੂੰ।
ਹੱਸਦੇ ਵੀ ਆ ਲੋਕੀ, ਵੇਖਦੇ ਵੀ ਆ, ਫਿਰ ਵੀ ਜਦੋਂ ਕਮੈਂਟ ਕਰਦੇ ਆ ਨਾ, ਕਮੈਂਟ ਜਾਣ ਬੁੱਝ ਕੇ ਗਲਤ ਕਰ ਦਿੰਦੇ, ਵੇਖ ਕੇ ਹੱਸਦੇ ਵੀ ਆ ਤੇ ਚੰਗਾ ਵੀ ਲੱਗਦਾ ਉਹਨਾਂ ਨੂੰ, ਪਰ ਫਿਰ ਵੀ ਗਲਤ ਕਰ ਦਿੰਦੇ।
ਗਲਤ ਕਰ ਹੂੰ। ਅਕਸਰ ਸੋਸ਼ਲ ਮੀਡੀਆ ਤੇ ਆਪਾਂ ਦੇਖ ਲਈਏ, ਇੰਸਟਾ ਦੇ ਉੱਪਰ ਦੇਖ ਲਈਏ, ਬਹੁਤ ਸਾਰੀਆਂ ਲੜਕੀਆਂ ਨੇ ਬਹੁਤ ਸਾਰੀਆਂ ਅਸ਼ਲੀਲ ਵੀਡੀਓ ਪਾਈਆਂ, ਪਰ ਜੇ ਆਪਾਂ ਜੇ ਲੱਡੂ ਦੀਆਂ ਵੀਡੀਓ ਦੀ ਗੱਲ ਕਰ ਲਈਏ ਤੇ ਲੱਡੂ ਕੋਈ ਇਹੋ ਜਿਹੀ ਵੀਡੀਓ ਨਹੀਂ ਪਾਉਂਦਾ ਕਿ ਜਿਹਦੇ ਵਿੱਚ ਕੋਈ ਅ, ਕਿਸੇ ਨੂੰ ਮਾੜੇ ਸ਼ਬਦ ਬੋਲਿਆ ਹੋਵੇ ਜਾਂ ਕੋਈ ਗੰਦਗੀ ਫੈਲਾਈ ਹੋਵੇ। ਉਹਦੀਆਂ ਜਿਹੜੀਆਂ ਜਿੰਨੀਆਂ ਵੀ ਵੀਡੀਓ ਹੁੰਦੀਆਂ ਨੇ, ਹਾਸੇ ਮਜ਼ਾਕ ਵਾਲੀਆਂ ਹੁੰਦੀਆਂ ਨੇ, ਜੋ ਸਾਡੇ ਪਿੰਡਾਂ ਦੇ ਵਿੱਚ ਵਾਪਰਦਾ ਵਾ ਉਹੀ ਉਹ ਦਿਖਾ ਰਿਹਾ ਹੁੰਦਾ।
ਜਿੱਦਾਂ ਉਹ ਘਰ ਕਰਦੇ ਰਹਿੰਦਾ ਵਾ, ਜਿੱਦਾਂ ਵੇਖਦੇ ਰਹਿੰਦਾ ਵਾ, ਉੱਦਾਂ ਹੀ ਉਹ।
ਜੋ ਸਾਡੇ ਪਿੰਡਾਂ ਦੇ ਵਿੱਚ ਹੁੰਦਾ ਉਹੀ ਉਹ ਸ਼ੇਅਰ ਕਰਦਾ।
ਹਾਂਜੀ।
ਹੂੰ।
ਤੇ ਇਹਦੇ ਕਰਕੇ ਉਹਨਾਂ ਨੂੰ ਸਗੋਂ ਸਪੋਰਟ ਕਰਨਾ ਚਾਹੀਦਾ ਵਧੀਆ, ਸਗੋਂ ਉਹਨੂੰ ਕਹਿਣਾ ਚਾਹੀਦਾ ਵਾ ਕਿ ਤੁਸੀਂ ਵਧੀਆ ਬੋਲਦੇ ਹੋ, ਨਾਲੇ ਉਹਦੀ ਆਵਾਜ਼ ਵੀ ਬਹੁਤ ਸੋਹਣੀ ਆ ਤੇ ਲੋਕੀ ਵਧੀਆ ਕਹਿੰਦੇ ਹੁੰਦੇ ਆ ਕਿ ਤੁਸੀਂ ਵਧੀਆ ਬੋਲਦੇ ਜੋ, ਤੇ ਬਾਕੀ ਜਿਹੜੇ ਗਲਤ ਕਹਿੰਦੇ ਆ ਉਹ ਉਹਨਾਂ ਨੂੰ ਇੱਦਾਂ ਗਲਤ ਨਹੀਂ ਕਹਿਣਾ ਚਾਹੀਦਾ।
ਹੂੰ। ਹੂੰ। ਲੱਡੂ ਨਾਲ ਗੱਲ ਕੀਤੀ ਤੇ ਲੱਡੂ ਕਹਿੰਦਾ ਕਿ ਜਿੱਥੇ ਉਹ ਮੈਂ ਜਿਹੜੀਆਂ ਵੀਡੀਓ ਬਣਾਉਣਾ, ਜਿਹੜੇ ਟੋਟਕੇ ਬਣਾਉਣਾ, ਕਿੱਥੇ ਜੇ ਮੈਨੂੰ ਕਦੇ ਲੱਗੇ ਵੀ ਮੈਂ ਭੁੱਲ ਗਿਆ ਤੇ ਮੇਰੀ ਭੈਣ ਬੜਾ ਸਾਥ ਦਿੰਦੀ, ਉਹ ਮੈਨੂੰ ਦੱਸ ਦਿੰਦੀ ਆਹ ਟੋਟਕਾ ਜੋੜ ਲਾ ਨਾਲ।
ਉੱਦਾਂ ਤੇ ਵੈਸੇ ਸਾਰੀਆਂ ਬਣਾ ਲੈਂਦਾ, ਬਣਾ ਕੇ ਫਿਰ ਵਿਖਾਉਂਦਾ ਹੁੰਦਾ ਕਿ ਦੀਦੀ ਮੈਂ ਸਹੀ ਬਣਾਇਆ ਵਾ ਕਿ ਨਹੀਂ ਬਣਾਇਆ, ਤੇ ਮੈਂ ਕਹਿੰਦੀ ਹੁੰਦੀ ਕਿ ਜਿਵੇਂ ਤੈਨੂੰ ਲੱਗਦਾ ਤੂੰ ਬਣਾ ਲਾ, ਤੇ ਵਿੱਚੋਂ ਵਿੱਚ ਕਈ ਵਾਰੀ ਪੁੱਛ ਲੈਂਦਾ ਹੁੰਦਾ ਤੇ ਫਿਰ।
ਹੂੰ। ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਉਹਨੂੰ ਦੂਰ ਕਰ ਦਿੰਦੇ ਹੋ ਤੁਸੀਂ?
ਹਾਂਜੀ।
ਹੂੰ। ਤੁਸੀਂ ਕਿੰਨਵੀਂ ਕਲਾਸ ਪੜ੍ਹਦੇ ਹੋ?
Plus two.
Plus two 'ਚ। ਅਜੇ ਪਲੱਸ ਟੂ ਪੜ੍ਹਦੇ ਹੋ ਕਿ ਪਲੱਸ ਟੂ ਪਾਸ ਕਰ ਲਈ?
ਹਾਂਜੀ। ਪੜ੍ਹਨ ਦੀ ਹਾਂ।
ਪੜ੍ਹਨ ਡਏ ਹੋ।
ਹਾਂਜੀ।
ਸਰਕਾਰੀ ਸਕੂਲ ਆ?
ਹਾਂਜੀ।
ਕੀ ਅਗਲਾ ਜਿਹੜਾ ਤੁਹਾਡਾ ਮੁਕਾਮ ਆ, ਕਿੱਥੋਂ ਤੱਕ ਪਹੁੰਚਣ ਦਾ? ਕਿ ਮਾਂ-ਬਾਪ ਮਜ਼ਦੂਰੀ ਕਰਦਾ, ਬੇਟਾ ਭਰਾ ਤੁਹਾਡਾ ਜਿਹੜਾ ਵਾ ਇੰਸਟਾ ਦੇ ਉੱਪਰ ਚੰਗਾ ਫੇਮਸ ਆ, ਤੁਸੀਂ ਵੀ ਕੁਝ ਬਣਨਾ ਚਾਹੁੰਦੇ ਹੋ, ਤਰੱਕੀਆਂ ਕਰਨੀਆਂ ਚਾਹੁੰਦੇ ਹੋ, ਪੜ੍ਹ ਕੇ ਕੀ ਬਣਨਾ ਚਾਹੁੰਦੇ ਤੁਸੀਂ?
ਡਾਕਟਰ।
ਡਾਕਟਰ।
ਮਾਂ ਬਾਪ ਮਜ਼ਦੂਰੀ ਕਰ ਰਿਹਾ, ਡਾਕਟਰ ਬਣਨ ਵਾਸਤੇ ਬਹੁਤ ਖਰਚਾ ਆਉਂਦਾ, ਕੀ ਲੱਗਦਾ ਕਿ ਅਸੀਂ ਉਹਨੂੰ ਅਫੋਰਡ ਕਰ ਸਕਾਂਗੇ?
ਹਾਂਜੀ, ਕਰ ਲੈਣਗੇ, ਘਰ ਦੇ ਸਪੋਰਟ ਵਾਧੂ ਕਰਦੇ ਆ ਪੜ੍ਹਾਈ ਵਿੱਚ।
ਹੂੰ। ਸਪੋਰਟ ਕਰਦੇ ਆ। ਹੂੰ।
ਹਾਂਜੀ।
ਕਿਉਂਕਿ ਕਿਸੇ ਵੀ ਮੁਕਾਮ ਤੇ ਪਹੁੰਚਣਾ ਹੋਵੇ ਤੇ ਮਾਂ ਬਾਪ ਦਾ ਜਿਹੜਾ ਅ, ਹਾਂ ਜਿਹੜਾ ਸਾਥ ਆ ਬਹੁਤ ਜ਼ਰੂਰੀ ਹੁੰਦਾ, ਉਹਨਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੁੰਦਾ। ਤੁਹਾਡੀ ਪੜ੍ਹਾਈ ਦੇ ਪਿੱਛੇ, ਲੱਡੂ ਦੀ ਪੜ੍ਹਾਈ ਪਿੱਛੇ, ਤੁਹਾਡੇ ਛੋਟੇ ਬ੍ਰਦਰ ਦੀ ਪੜ੍ਹਾਈ ਪਿੱਛੇ ਮਾਂ ਬਾਪ ਦੀ ਪੂਰੀ ਸਪੋਰਟ ਆ?
ਹਾਂਜੀ।
ਹੂੰ।
ਵਾਧੂ ਉਹ ਉਹਨਾਂ ਨੂੰ ਕਹਿੰਦੇ ਹੁੰਦੇ ਆ ਲੱਡੂ ਨੂੰ ਵੀ ਸਗੋਂ ਸ- ਲੱਡੂ ਵਧੀਆ ਪੜ੍ਹਦਾ ਵਾ ਸਕੂਲ ਵਿੱਚ ਇਹਦੀ ਵੀ ਵਧੀਆ ਇਹਨੂੰ ਨੰਬਰ ਆਉਂਦੇ ਆ, ਟੀਚਰ ਵੀ ਇਹਨੂੰ ਵਧੀਆ ਕਹਿੰਦੇ ਹੁੰਦੇ ਆ। ਮੰਮੀ ਇਹਨਾਂ ਨੂੰ ਕਦੀ ਲਾਂਭਾ ਨਹੀਂ ਆਉਣ ਦਿੱਤਾ ਕਿ ਇਹ ਪੜ੍ਹਦਾ ਨਹੀਂ ਆ, ਜਾਂ ਸਗੇ ਛੋਟੇ ਭਰਾ ਦੀਆਂ ਸਗੋਂ ਆ ਜਾਂਦੀਆਂ ਵਾ ਕਿ ਇਹ ਨਹੀਂ ਪੜ੍ਹਦਾ, ਜਿਹੜਾ ਵੱਡਾ ਵਾ ਉਹ ਵੀਡੀਓ ਵੀ ਪਾਉਂਦਾ ਵਾ ਤੇ ਨਾਲ ਹੀ ਪੜ੍ਹਦਾ ਵੀ ਆ ਵਾਧੂ।
ਹੂੰ। ਭੁਲੇਖਾ ਨਹੀਂ ਪੈਂਦਾ? ਮੈਨੂੰ ਤਾਂ ਹੁਣ ਵੀ ਭੁਲੇਖਾ ਪੈ ਰਿਹਾ ਵੀ ਅ, ਲੱਡੂ ਤੇ ਜਿਹੜਾ ਛੋਟਾ ਡਬਲ ਰੋਲ ਹੁੰਦੇ ਆ ਜਿਸ ਤਰ੍ਹਾਂ, ਲ- ਲੋਕਾਂ ਨੂੰ ਨਹੀਂ ਭੁਲੇਖਾ ਪੈਂਦਾ ਵੀ ਲੱਡੂ ਲੱਡੂ ਦੀ ਬਜਾਏ ਇਹਨੂੰ ਆਵਾਜ਼ਾਂ ਮਾਰੀ ਜਾਂਦੇ ਹੁਣ?
ਹਾਂਜੀ, ਪੈਂਦਾ ਵਾ। ਜਦੋਂ ਲ- ਲੱਡੂ ਸਗੋਂ ਘੱਟ ਬਾਹਰ ਜਾਂਦਾ ਵਾ ਤੇ ਜਿਹੜਾ ਨਿੱਕਾ ਉਹ ਬਾਹਰ ਜ਼ਿਆਦਾ ਜਾਂਦਾ। ਲੋਕੀ ਅਹ, ਲੱਡੂ ਨੂੰ ਸਗੋਂ ਨਿੱਕੇ ਨੂੰ ਕਹਿ ਦਿੰਦੇ ਆ ਕਿ ਤੂੰ ਅਹ, ਕਿੱਦਾਂ ਵਾ ਤੇ ਅੱਜ ਨਵੀਂ ਵੀਡੀਓ ਪਾਈ ਆ ਕਿ ਨਹੀਂ, ਏਦਾਂ ਉਹਨੂੰ।
ਭੁਲੇਖਾ ਪੈ ਜਾਂਦਾ।
ਹਾਂਜੀ, ਉਹਨੂੰ ਪੈ ਜਾਂਦਾ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਅ, ਕੈਮਰਾ ਮਾਰਿਆ ਜਾਵੇ, ਇਹ ਲੱਡੂ ਦਾ ਛੋਟਾ ਭਰਾ ਵਾ, ਤੁਹਾਨੂੰ ਵੀ ਸੇਮ ਨਜ਼ਰ ਆਵੇਗਾ ਕਿ ਇਹ ਲੱਡੂ ਹੀ ਆ, ਪਰ ਇਹ ਲੱਡੂ ਦਾ ਛੋਟਾ ਭਰਾ ਆ। ਅ, ਮੈਂ ਲੱਡੂ ਨੂੰ ਕਹਾਂ, ਲੱਡੂ ਲਾਗੇ ਆ ਜਾ ਤੂੰ ਵੀ। ਅ, ਦੇ- ਦੇਖ ਸਕਦੇ ਹੋ ਕਿ ਤੁਸੀਂ ਫਿਲਮਾਂ ਦੇ ਵਿੱਚ ਤਾਂ ਡਬਲ ਰੋਲ ਵੇਖੇ ਹੋਣੇ ਆ, ਤੁਹਾਨੂੰ ਰੀਅਲ ਦੇ ਵਿੱਚ ਡਬਲ ਰੋਲ ਵਿਖਾ ਰਹੇ ਆ।
ਠੀਕ ਹੈ ਭਾਜੀ।
ਇਹ ਤੁਹਾਡਾ ਬੇਟਾ ਬਹੁਤ ਫੇਮਸ ਹੋਇਆ ਇੰਸਟਾਗ੍ਰਾਮ ਦੇ ਉੱਪਰ, ਤੁਸੀਂ ਵੀ ਦੇਖਿਆ ਹੋਣਾ ਕਿ ਉਹ ਇੱਕ ਵੱਖਰੀ ਉਹਦੀ ਲੋਕਾਂ ਦੇ ਨਾਲੋਂ ਜਿਹੜੀ ਆ ਵੱਖਰੀ ਵੀਡੀਓ ਜਿਹੜੀ ਹੁੰਦੀ ਆ। ਇੱਕ ਤੇ ਉਹ ਮ, ਆਪਣੇ ਅ, ਅੰਦਰੋਂ ਹੀ ਜਿਹੜਾ ਪਤਾ ਨਹੀਂ ਕਿਹੜੀ ਉਹਨੇ ਮਿਊਜ਼ਿਕ ਕੰਪਨੀ ਬਣਾਈ ਆ, ਇੱਕ ਉਹ ਠਣ ਠਣ ਬੜਾ ਉਹਦਾ ਮਸ਼ਹੂਰ ਹੋਇਆ।
ਹਾਂਜੀ।
ਤੇ ਤੁਸੀਂ ਵੀ ਉਹਨੂੰ ਦੇਖਦੇ ਹੋ ਕਦੀ, ਅ, ਉਹਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ ਕਿ ਪੁੱਤਰ ਇਹ ਰੀਲਾਂ ਦੇ ਨਾਲ ਨਾਲ ਤੂੰ ਅ, ਪੜ੍ਹਾ ਪੜ੍ਹਨਾ ਵੀ ਜ਼ਰੂਰ ਆ?
ਹਾਂਜੀ, ਮੈਂ ਘੱਲਦੀ ਆ ਸਕੂਲ ਵੀ ਘੱਲਦੀ ਤਿਆਰ ਕਰਕੇ।
ਹੂੰ।
ਇਹਨੇ ਮੈਂ ਨਹੀਂ ਵੀਡੀਓ ਪਾ, ਆਪਦੀ ਪੜ੍ਹਾਈ ਵਧੀਆ ਕਰ।
ਹੂੰ।
ਫਿਰ ਮੈਂ ਸਕੂਲ 'ਚ ਵੀ ਜਾਂਦੀ ਮਗਰ ਇਹਦੇ ਕਿ ਵਧੀਆ ਪੜ੍ਹਦਾ ਵਾ, ਕਹਿ ਦਿੰਦੇ ਹਾਂਜੀ ਵਧੀਆ ਪੜ੍ਹਦਾ।
ਵਧੀਆ। ਟੀਚਰਾਂ ਵੱਲੋਂ ਕਦੀ ਲਾਮਾ ਤਾਂ ਨਹੀਂ ਆਇਆ ਇਹਦਾ?
ਨਹੀਂ, ਟੀਚਰਾਂ ਨੂੰ ਲਾਮਾ ਤੇ ਕਹਿ ਦਿੰਦੇ ਸਗੋਂ ਵਧੀਆ ਪੜ੍ਹਦਾ ਏ।
ਹੂੰ। ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਲੋਕ ਆਣ ਕੇ ਕਹਿੰਦੇ ਨਹੀਂ ਤੁਹਾਡਾ ਬੱਚਾ ਬੜਾ ਮਸ਼ਹੂਰ ਹੋ ਗਿਆ ਇੰਸਟਾ ਤੇ?
ਹਾਂਜੀ, ਪਿੰਡ 'ਚ ਕਹਿੰਦੇ ਕਹਿੰਦੇ ਮਸ਼ਹੂਰ ਹੋਇਆ ਵਾਧੂ ਵਧੀਆ।
ਹੂੰ।
ਤੇ ਪਰ ਮੈਂ ਕੀ ਘੱਟ ਹੀ ਵੇਹਨੀ ਆ, ਮੈਂ ਜ਼ਿਆਦਾ ਕੰਮ ਕੁੰਮ ਵੱਲ ਧਿਆਨ ਰੱਖਦੀ ਆ ਤੇ ਉਹਨਾਂ ਤੋਂ ਸੁਣਦੀ ਹੁੰਦੀ ਆ ਕਿ ਵਧੀਆ ਫੇਮਸ ਹੋਇਆ ਤੁਹਾਡਾ ਬੇਟਾ।
ਹੂੰ। ਹੂੰ। ਆ ਜਿਹੜੀਆਂ ਵੀਡੀਓ ਘਰੇ ਬਣਾ ਦਿੰਦਾ ਕਿ ਬਾਹਰ ਬਣਾ ਕੇ ਆਉਂਦਾ?
ਨਹੀਂ, ਘਰੇ ਬਣਾ ਲੈਂਦਾ ਵਾ, ਅੰਦਰ ਵੜ ਕੇ ਡਿਆ ਰਹਿੰਦਾ। ਕਿਸੇ ਵੇਲੇ ਆਪੇ ਬਣਾ ਦਿੰਦਾ, ਕਿਸੇ ਵੇਲੇ ਇਹਦੀ ਭੈਣ ਬਣਾ ਕੇ ਦਿੰਦੀ।
ਅੱਛਾ, ਕੈਮਰਾਮੈਨ ਦਾ ਕੰਮ ਜਿਹੜਾ ਵੱਡੀ ਭੈਣ ਕਰਕੇ ਦਿੰਦੀ ਆ।
ਹਾਂਜੀ। ਹਾਂਜੀ ਹਾਂਜੀ, ਕਿਸੇ ਵੇਲੇ ਉਹ ਕਰ ਦਿੰਦੀ, ਕਿਸੇ ਵੇਲੇ ਇਕੱਲਾ ਹੀ ਡਿਆ ਰਹਿੰਦਾ।
ਹੂੰ। ਉਹ ਕਹਿੰਦਾ ਕਿਸੇ ਵੇਲੇ ਜਿਹੜੀ ਜਿਹੜੀ ਮੈਨੂੰ ਟੋਟਕਾ ਭੁੱਲ ਜਾਵੇ, ਉਹ ਪਰਿਵਾਰ ਸਾਥ ਦੇ ਦਿੰਦਾ ਵੀ ਮੈਨੂੰ ਦੱਸ ਦਿੰਦੇ, ਜੋੜ ਦਿੰਦੇ ਆ, ਉਹ ਤੋਂ ਵਧੀਆ ਚੱਲ ਜਾਂਦੀ ਆ।
ਹਾਂਜੀ ਹਾਂਜੀ।
ਹੂੰ।
ਇਹ ਛੋਟਾ ਜਿਹਾ ਹੁੰਦਾ, ਇਹ ਛੋਟਾ ਜਿਹਾ ਡਿਆ ਰਹਿੰਦਾ ਹੁੰਦਾ ਸੀ ਇਕੱਲਾ ਹੀ। ਇਹਨੂੰ ਬੜਾ ਸ਼ੌਂਕ ਸੀ ਨਿੱਕੇ ਜਿਹੇ ਹੁੰਦੇ ਨੂੰ।
ਹੂੰ। ਹੂੰ।
ਤੇ ਇਹਨੇ ਨਿੱਕੇ ਜਿਹੇ ਡਏ ਰਹਿਣਾ, ਉਦੋਂ ਤੇ ਪਤਾ ਨਹੀਂ ਸਾਨੂੰ ਇਹ ਵੀ ਨਹੀਂ ਪਤਾ ਕਿ ਇਹ ਫੇਮਸ ਹੋ ਗਿਆ ਵਾ।
ਹੂੰ।
ਅਸੀਂ ਤੇ ਕਿਹਾ ਓਦਾਂ ਹੀ ਪਾਉਂਦਾ, ਫਿਰ ਸਾਨੂੰ ਬਾਹਰੋਂ ਪਤਾ ਲੱਗਾ ਕਿ ਇਹ ਫੇਮਸ ਹੋ ਗਿਆ।
ਹਾਂਜੀ।
ਕਦੀ ਮ- ਮਿਲਣ ਗਿਲਣ ਵੀ ਆਏ ਇਹਨੂੰ ਲੋਕ ਕਿ ਨਹੀਂ ਘਰੇ?
ਨਹੀਂ, ਹਜੇ ਤੱਕ ਤੇ ਨਹੀਂ ਕੋਈ ਆਇਆ।
ਹੂੰ।
ਹਾਂਜੀ।
ਅ, ਦੱਸ ਰਹੇ ਕੋਈ ਬਾਰਡਰ ਤੋਂ ਆਏ ਸੀ ਥੋੜੇ ਦਿਨ ਹੋਏ ਪਹਿਲਾਂ।
ਹਾਂਜੀ, ਅੱਜ ਹੀ ਆਏ ਸੀ।
ਅੱਜ ਆਏ ਸੀ।
ਹਾਂਜੀ, ਉਹ ਕਿਸੇ ਦੇ ਘਰ ਉਧਰ ਭੋਗ ਸੀ ਤੇ ਉਧਰੋਂ ਆਏ, ਫਿਰ ਅੱਜ ਦੁਪਹਿਰੇ ਆਏ ਸੀ ਦੋ ਕੁ ਵਜੇ।
ਪਤਾ ਲੱਗਾ ਵੀ ਲੱਡੂ ਇਸ ਪਿੰਡ ਦਾ।
ਹਾਂਜੀ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਪਿੰਡ ਦਾ ਵੀ ਤੇ ਘਰ ਦਾ ਵੀ ਨਹੀਂ ਪਤਾ ਕਿ ਇਹਨਾਂ ਦਾ ਘਰ ਕਿੱਥੇ।
ਹੂੰ।
ਹੁਣ ਕਹਿੰਦੇ ਕਹਿੰਦੇ ਘਰ ਦਾ ਪਤਾ ਲੱਗ ਗਿਆ, ਹੁਣ ਅਸੀਂ ਆਇਆ ਕਰਾਂਗੇ।
ਹੂੰ।
ਹਾਂਜੀ।
ਲੱਗਦਾ ਤੁਹਾਨੂੰ ਵੀ ਜਲਦ ਤੁਹਾਡਾ ਬੱਚਾ ਜਿਹੜਾ ਵਾ ਸਟਾਰ ਬਣ ਜਾਊਗਾ, ਅ, ਅ, ਵੱਡੀਆਂ ਫਿਲਮਾਂ ਦੇ ਵਿੱਚ ਇਸ- ਹੋ ਸਕਦਾ ਉਹਨਾਂ ਨੂੰ ਮੌਕਾ ਮਿਲ ਜਾਵੇ?
ਹਾਂਜੀ, ਲੱਗਦਾ।
ਹੂੰ, ਲੱਗਦਾ।
ਹਾਂਜੀ।
ਹੂੰ। ਕੀ ਦੁਆਵਾਂ, ਕੀ ਮ, ਬੱਚੇ ਵਾਸਤੇ ਦੁਆਵਾਂ ਤੁਹਾਡੀਆਂ ਕਿ ਅ, ਆਪਾਂ ਉਹਨੂੰ ਵੱਡਾ ਕਲਾਕਾਰ ਬਣਾਉਣ ਵਾਸਤੇ?
ਹਾਂਜੀ, ਮੈਂ ਤੇ ਕਹਿੰਦੀ ਵਧੀਆ ਪੜ੍ਹ ਕੇ ਆਪਦੀਆਂ ਤਰੱਕੀਆਂ ਕਰੇ ਵਧੀਆ, ਤੇ ਸਾਨੂੰ ਵੀ ਵੀ ਵਧੀਆ ਸਾਡੀ ਵੀ ਜਾਨ ਸੌਖੀ ਰੱਖੇ।
ਫਿਰ ਅ, ਬੱਚਾ ਤੁਹਾਡਾ ਰੀਲਾਂ ਪਾਉਂਦਾ, ਕਦੀ ਬੱਚੇ ਨੂੰ ਆ ਇਹ ਆਖਿਆ ਕਿ ਪੁੱਤਰ ਕੱਲੀਆਂ ਰੀਲਾਂ ਨਹੀਂ, ਤੈਨੂੰ ਪੜ੍ਹਾਈ ਵੱਲ ਵੀ ਧਿਆਨ ਦੇਣਾ ਚਾਹੀਦਾ, ਕੋਈ ਚੰਗੀ ਸਰਕਾਰੀ ਨੌਕਰੀ ਮਿਲ ਜੇ?
ਹਾਂਜੀ, ਇਹ ਕਿਹਾ ਆ ਕਿ ਵੀ ਆਪਣੀ ਪੜ੍ਹਾਈ ਵੱਲ ਨਹੀਂ ਸਾਰੇ ਬੰਨੇ ਧਿਆਨ ਰੱਖੋ, ਆਪਣੀ ਕੋਈ ਆਪਣੀ ਨੌਕਰੀ ਵੀ ਕੋਈ ਲਓ, ਇਹ ਨਹੀਂ ਵੀ ਆਪਣਾ ਰੀਲਾਂ ਵੱਲ ਹੀ ਧਿਆਨ ਰੱਖਣਾ, ਤੇ ਆਪਣੀ ਨੌਕਰੀ ਵੀ ਚਾਹੀਦੀ ਹੈ ਕੋਈ ਫੇਮਸ ਆਪਣੀ ਨੂੰ।
ਹੂੰ। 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 ਤੁ- ਤੁਸੀਂ ਕਦੀ ਫਿਲਮਾਂ ਫੁਲਮਾਂ ਵੇਖੀਆਂ ਕਿ ਨਹੀਂ ਵੇਖੀਆਂ?
ਫਿਲਮਾਂ ਤਾਂ ਹਾਂਜੀ ਆਹ ਵੇਖ ਲਈਦੀਆਂ ਜਦੋਂ।
ਵੇਖ ਲਈਦੀਆਂ।
ਹਾਂਜੀ।
ਬਹੁਤ ਸਾਰੇ ਕਲਾਕਾਰ ਨੇ ਜਿਹੜੇ ਸਰਕਾਰੀ ਜੌਬ ਕਰਦੇ ਨੇ, ਆਪਣਾ ਬਿਜ਼ਨਸ ਕਰਦੇ ਨੇ ਜਾਂ ਪ੍ਰਾਈਵੇਟ ਜੌਬ ਕਰਦੇ ਨੇ, ਅਲੱਗ ਜਿਹੜਾ ਉਹ ਉਹਨਾਂ ਨੇ ਰੱਖਿਆ ਹੋਇਆ ਕਿ ਫਿਲਮਾਂ ਕਰਨੀਆਂ ਜਾਂ ਹੋਰ ਕਮੇਡੀ ਕਰਨੀ ਆ।
ਹਾਂਜੀ।
ਤੁਸੀਂ ਵੀ ਕਿਹਾ ਕਦੀ ਬੱਚੇ ਨੂੰ ਵੀ ਤੂੰ ਅਲੱਗ ਦੀ ਤਰ੍ਹਾਂ ਜਿਹੜਾ ਵਾ ਅ, ਪੜ੍ਹਾਈ ਵੀ ਕਰਕੇ ਕੋਈ ਚੰਗੀ ਤਰੱਕੀ ਕਰਨੀ ਆ, ਇਹ ਜਿਹੜਾ ਕਿੱਤਾ ਆ ਇਹਨੂੰ ਦੂਸਰੇ ਨੰਬਰ ਤੇ ਰੱਖਣਾ?
ਹਾਂਜੀ ਹਾਂਜੀ ਇੱਦਾਂ ਕਿਹਾ ਜੀ ਵੀ ਆਪਣਾ ਤੂੰ ਪੜ੍ਹਾਈ ਦੇ ਨਾਲ ਆਪਣੀ ਕੋਈ ਨੌਕਰੀ ਵੀ ਆਪਣੀ ਜੋਬ ਕਰਨੀ ਹੈ ਜੇ ਕੋਈ ਮਿਲ ਜੇ।
ਹੂੰ। ਹੂੰ।
ਹਾਂਜੀ। ਹਾਂਜੀ, ਇਹੋ ਕੁਝ ਕਹਿਣ ਦਾ।
ਹੂੰ। ਸਕੂਲ 'ਚ ਟਾਈਮ ਸਿਰ ਭੇਜ ਦਿੰਦੇ ਹੋ?
ਹਾਂਜੀ ਹਾਂਜੀ, ਸਕੂਲ ਤੇ ਟਾਈਮ ਸਿਰ ਚੱਲ ਜਾਂਦੇ ਆ ਕੋਈ ਆਪਾਂ ਨੂੰ।
ਫਿਰ ਤੁਸੀਂ ਤੁਸੀਂ ਇਹਦੀਆਂ ਜਿਹੜੀਆਂ ਆਪਣੇ ਫੋਨ ਦੇ ਉੱਪਰ ਇਹਦੀਆਂ ਰੀਲਾਂ ਵੀ ਦੇਖਦੇ ਹੋ ਨੇ, ਕਦੀ ਕਮੈਂਟ ਵੀ ਪੜ੍ਹੇ, ਲੋਕ ਗਾਲਾਂ ਵੀ ਕੱਢਦੇ ਨੇ ਤੁਹਾਡੇ ਬੱਚੇ ਨੂੰ?
ਹਾਂਜੀ ਹਾਂਜੀ, ਕੱਢਦੇ ਤਾਂ ਹੈ ਆ, ਪਰ ਇਹ ਬੱਚਾ ਹੈ, ਕੋਈ ਚੰਗੀਆਂ ਗੱਲਾਂ ਵੀ ਹੁੰਦੀਆਂ ਵਾ ਤੇ ਕੋਈ ਮਾੜੀ ਜਿਹੜੀ ਕਈਆਂ ਨੂੰ।
ਹੂੰ। ਜਿਹੜੇ ਲੋਕ ਗਾਲਾਂ ਕੱਢਦੇ ਨੇ ਬੱਚੇ ਨੂੰ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਉਹ ਬੱਚਾ ਏ, ਤੁਸੀਂ ਹੌਸਲਾ ਵਧਾਈ ਕਰਨੀ ਹੈ ਤੇ ਤੁਸੀਂ ਸਗੋਂ ਗਾਲਾਂ ਕੱਢ ਰਹੇ, ਇਹ ਤਾਂ ਚਾਹੀਦਾ ਨਹੀਂ ਵੈਸੇ।
ਹੂੰ। ਹੂੰ। ਹੂੰ।
ਹਾਂਜੀ।
ਚਲੋ, ਅ, ਲੱਡੂ ਦੀ ਮਾਤਾ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਦੀ ਮੰਮੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਲੱਡੂ ਨਾਲ ਇੰਟਰਵਿਊ ਦੇ ਟਾਈਮ ਪਿੰਡ ਦੇ ਲੋਕ ਇੱਥੇ ਮੌਜੂਦ ਨੇ, ਸਾਡੇ ਨਾਲ ਇੱਕ ਵੀਰ ਮੌਜੂਦ ਆ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ, ਤੇ ਕੀ ਨਾਮ ਜੀ ਆਪਣਾ?
ਜੋਧਵੀਰ ਸਿੰਘ ਆ। ਸਤਿ ਸ੍ਰੀ ਅਕਾਲ ਭਾਜੀ।
ਅ, ਇਹ ਯੋਧ ਵੀਰ ਜੀ, ਅ, ਤੁਹਾਡੇ ਪਿੰਡ ਦਾ ਜਿਹੜਾ ਇਹ ਕਲਾਕਾਰ ਆ, ਇੰਸਟਾਗ੍ਰਾਮ ਤੇ ਬੜਾ ਫੇਮਸ ਆ, ਲੋਕ ਇਹਦਾ ਮਿਊਜ਼ਿਕ ਜਿਹੜਾ ਉਹਨੂੰ ਜ਼ਿਆਦਾ ਪਸੰਦ ਕਰਦੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇੱਕ ਦੇ ਅਖੀਰ ਤੇ ਜਦੋਂ ਵੀਡੀਓ ਬਣਾ ਕੇ ਕਹਿੰਦਾ ਠਣ ਠਣ, ਉਹ ਬੜੀ ਇਹਦੀ ਮਸ਼ਹੂਰ ਹੋਈ ਆ।
ਹਾਂਜੀ ਹਾਂਜੀ।
ਤੇ ਤੁਸੀਂ ਦੱਸੋ ਵੀ ਲੋਕ ਜਿਹੜੇ ਇਹਨਾਂ ਨੂੰ ਗਲਤ ਕਮੈਂਟ ਕਰਦੇ ਨੇ, ਕੁਝ ਲੋਕ ਇਹਨਾਂ ਨੂੰ ਗਾਲਾਂ ਕੱਢਦੇ, ਕੀ ਕਹਿਣਾ ਚਾਹੁੰਦੇ ਉਹਨਾਂ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਕੁੜੀਆਂ ਮੁੰਡੇ ਬਹੁਤ ਗੰਦ ਘੋਲਦੇ ਆ ਤੇ ਇਹ ਤਾਂ ਨਿਆਣਾ ਆ, ਗੰਦ ਵੀ ਨਹੀਂ ਘੋਲਦਾ ਹੈਗਾ ਤੇ ਲੋਕਾਂ ਵਾਸਤੇ ਗਲਤ ਗੱਲ ਆ।
ਹੂੰ। ਹੂੰ।
ਆਪੋ ਆਪਣੀ ਸੋਚ ਆ, ਜਾਣੀ ਕਿ ਜਾਂ ਤਾਂ ਉਹਨਾਂ ਕਿਸੇ ਨੂੰ ਗਲਤ ਬੋਲਦਾ ਜਾਂ ਕਿੱਦਾਂ ਆ, ਕਿਸੇ ਨੂੰ ਹਸਾਉਂਦਾ ਹੀ ਆ, ਚਿਹਰੇ ਤੇ ਖੁਸ਼ੀ ਆਉਂਦੀ ਹੈ ਜਿਹਦੀ ਵੀਡੀਓ ਦੇਖ ਕੇ।
ਹੂੰ। ਹੂੰ।
ਲੋਕਾਂ ਨੂੰ ਗਲਤ ਮਲਤ ਨਹੀਂ ਬੋਲਣਾ ਚਾਹੀਦਾ, ਸਪੋਰਟ ਕਰਨੀ ਚਾਹੀਦੀ ਆ।
ਸਪੋਰਟ ਕਰਨੀ ਚਾਹੀਦੀ। ਹੂੰ।
ਹਾਂਜੀ।
ਉਹਨੂੰ ਹੋਰ ਸ਼ੇਅਰ ਕਰਨ ਵਾਸਤੇ, ਉਹਨਾਂ ਨੂੰ ਅਗਾਂਹ ਵਧਣ ਵਾਸਤੇ ਕੋਈ ਸਲਾਹ ਦੇਣੀ ਚਾਹੀਦੀ ਉਹਨਾਂ ਨੂੰ।
ਹਾਂਜੀ, ਸਲਾਹ ਦੇਣੀ ਚਾਹੀਦੀ ਆ, ਉਹਨੂੰ ਹੌਸਲਾ ਦੇਣਾ ਚਾਹੀਦਾ ਕਿ ਹਾਂ ਬਹੁਤ ਵਧੀਆ ਆ।